ਬੇਗਮਪੁਰਾ ਸ਼ਕਤੀ ਵੈਬ ਟੀਵੀ ਨਿਊਜ਼ ਚੈਨਲ ਵਿੱਚ ਤੁਹਾਡਾ ਸਵਾਗਤ। ਮੈਂ KS ਨੂਰ। ਅੱਜ ਅਸੀਂ ਪਹੁੰਚੇ ਹਾਂ ਦੰਗਲ ਪੰਚਾਇਤੀ ਚੋਣਾਂ ਦਾ ਪ੍ਰੋਗਰਾਮ ਦੇ ਵਿੱਚ ਪਿੰਡ ਜਗਜੀਤਪੁਰ ਵਿਖੇ, ਜਿੱਥੇ ਅਸੀਂ ਗੱਲਬਾਤ ਕਰਾਂਗੇ ਇੱਥੋਂ ਦੇ ਨਵੇਂ ਚੁਣੇ ਗਏ ਸਰਪੰਚ ਸਾਹਿਬ ਨਾਲ, ਉਹਨਾਂ ਦੇ ਪੰਚਾਇਤ ਮੈਂਬਰਾਂ ਨਾਲ ਗੱਲਬਾਤ ਕਰਾਂਗੇ। ਕੁਝ ਕੁਝ ਪਿੰਡ ਵਾਸੀ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕੁਝ ਉੱਘੀਆਂ ਸ਼ਖਸੀਅਤਾਂ, ਸੋਸ਼ਲ ਵਰਕਰ, ਸਮਾਜ ਸੇਵਕ ਇੱਥੇ ਹਾਜ਼ਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਔਰ ਪਿੰਡ ਦੇ ਵਿਕਾਸ ਕਾਰਜਾਂ ਬਾਰੇ ਉਹਨਾਂ ਕੋਲੋਂ ਜਾਣਕਾਰੀ ਹਾਸਲ ਕਰਾਂਗੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਸ਼ੁਭ ਤੁਹਾਡਾ ਜੀ?
ਨਛੱਤਰ ਸਿੰਘ ਜੀ।
ਸਰਦਾਰ ਨਛੱਤਰ ਸਿੰਘ ਜੀ, ਕਿੰਨੀ ਕੁ ਪਾਪੂਲੇਸ਼ਨ ਹੈਗੀ ਹੈ ਨਗਰ ਦੀ ਸਰ ਦੀ?
ਇੱਥੇ ਜੀ ਆਪਣਾ 4000 ਦੇ ਤਕਰੀਬਨ ਤਾਂ ਹੈਗੇ ਆ, ਤੇ ਬਾਕੀ 1700-1800 ਵੋਟ ਆ ਜੀ।
ਜੀ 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 ਜੀ।
ਉਹਦੇ ਵਿੱਚੋਂ
ਇਹ ਕਿੰਨੀ ਵੋਟ ਤੁਹਾਨੂੰ ਪਈ ਹੈ ਜੀ? ਕਿੰਨੀ ਵੋਟ ਦਾ ਤੁਸੀਂ ਜੇਤੂ ਰਹੇ ਹੋ?
ਮੈਨੂੰ 750 ਵੋਟ ਪਈ ਹੈ ਜੀ। 200 ਵੋਟ ਤੇ, ਮਤਲਬ ਮੈਂ 204 ਵੋਟ ਦੇ ਅੱਗੇ ਰਿਹਾ ਜੀ।
ਜੀ ਜੀ, 204 ਵੋਟਾਂ ਤੇ ਤੁਸੀਂ ਜੇਤੂ ਰਹੇ ਹੋ। ਹੁਣ ਇਹ ਬਹੁਤ ਵਧੀਆ ਚੰਗੀ ਲੀਡ ਤੇ ਤੁਸੀਂ ਜੇਤੂ ਰਹੇ ਹੋ।
ਹਾਂਜੀ ਹਾਂਜੀ,
ਕਿੰਨੀ ਕੁ ਖੁਸ਼ੀ ਮਹਿਸੂਸ ਕਰਦੇ ਹੋ ਇਸ ਚੀਜ਼ ਦੀ?
ਬਹੁਤ ਬਹੁਤ ਖੁਸ਼ੀ ਹੈ ਜੀ। ਮੈਂ ਇਸ ਖੁਸ਼ੀ ਦੇ ਵਿੱਚ ਪਿੰਡ ਦਾ ਬਹੁਤ ਸੁਧਾਰ ਕਰੂੰਗਾ ਜੀ।
ਜੀ ਜੀ ਜੀ
ਮਤਲਬ ਸਾਰੀਆਂ ਗਲੀਆਂ, ਹੋਰ ਪਿੰਡ ਦਾ ਸਭ ਕੁਝ ਬਣਾਊਂਗਾ ਜੀ, ਭਰਾਵਾਂ ਦੇ ਜਿਹੜਾ ਸਾਥ ਦੇਣਗੇ ਮੈਨੂੰ।
ਜੀ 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 ਜੀ। ਇਹ ਕਿਹੜੇ ਕਿਹੜੇ ਵਿਕਾਸ ਕਾਰਜ ਹੋਣ ਵਾਲੇ ਨੇ ਪਿੰਡ ਦੇ ਵਿੱਚ ਤੁਹਾਡੇ ਹਿਸਾਬ ਨਾਲ, ਜਿਹਨਾਂ ਨੂੰ ਤੁਸੀਂ ਲੈ ਕੇ ਚੋਣ ਮੈਦਾਨ ਵਿੱਚ ਉਤਰੇ ਹੋ?
ਪਿੰਡ ਦੇ ਵਿੱਚ ਜੀ ਇੱਕ ਤਾਂ ਨਾਲੇ ਬਣਨ ਵਾਲੇ ਆ ਤੇ ਸਾਡੇ ਸ਼ਮਸ਼ਾਨ ਘਾਟ ਆ, ਉੱਥੇ ਵੀ ਕੰਮ ਬਹੁਤ ਹੋਣ ਵਾਲਾ ਜੀ।
ਜੀ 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 ਜੀ
ਬਾਕੀ ਨਲੀਆਂ ਦੂਆ ਆਪਣੇ ਡਿਸਪੈਂਸਰੀ ਤੇ ਬਾਕੀ ਹੋਰ ਹਸਪਤਾਲਾਂ ਦਾ ਸਾਡੇ ਕੋਈ ਸਿਸਟਮ ਨਹੀਂ ਹੈਗਾ ਇੱਥੇ ਜੀ।
ਜੀ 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 ਜੀ।
ਹਾਂਜੀ, ਇਹ ਵੀ ਸਾਨੂੰ ਚਾਹੀਦੇ ਆ ਜ਼ਰੂਰ।
ਇਹ ਸਰਦਾਰ ਨਛੱਤਰ ਸਿੰਘ ਜੀ ਨਾਲ ਗੱਲਬਾਤ ਕੀਤੀ ਹੈ। ਕਾਫੀ ਖੁਸ਼ ਨੇ ਪਿੰਡ ਵਾਸੀਆਂ ਤੋਂ, ਕਿਉਂਕਿ ਪਿੰਡ ਵਾਸੀਆਂ ਨੇ ਉਹਨਾਂ ਨੂੰ ਬਹੁਤ ਵੱਡੀ ਲੀਡ ਨਾਲ ਜਿਤਾਇਆ। ਧੰਨਵਾਦ ਵੀ ਕਰਦੇ ਨੇ ਪਿੰਡ ਵਾਸੀਆਂ ਦਾ। ਇੱਥੇ ਪਿੰਡ ਵਾਸੀ ਵੀ ਹਾਜ਼ਰ ਨੇ, ਪੰਚਾਇਤ ਮੈਂਬਰ ਹਾਜ਼ਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੋਗਿੰਦਰਪਾਲ ਹੈ ਜੀ।
ਜੋਗਿੰਦਰਪਾਲ ਜੀ, ਕਿੰਨੀ ਕੁ ਖੁਸ਼ੀ ਮਹਿਸੂਸ ਕਰਦੇ ਹੋ, ਤੁਹਾਨੂੰ ਪਿੰਡ ਵਾਸੀਆਂ ਨੇ ਪੰਚਾਇਤ ਮੈਂਬਰ ਬਣਨ ਦਾ ਮੌਕਾ ਦਿੱਤਾ ਹੈ?
ਮੈਂ ਬਹੁਤ ਖੁਸ਼ੀ ਮਹਿਸੂਸ ਕਰਦਾ ਹਾਂ ਕਿ ਜੇ ਕੋਈ ਮੇਰੇ ਪਿੰਡ ਵਾਸੀਆਂ ਨੇ ਮੈਨੂੰ ਸਾਥ ਦਿੱਤਾ, ਮੈਨੂੰ ਇਲੈਕਸ਼ਨ ਦੇ ਵਿੱਚ ਖੜ੍ਹਾ ਕੀਤਾ ਅਤੇ ਮੈਨੂੰ ਜਿਤਾਇਆ, ਅਤੇ ਮੈਂ ਵੱਧ ਤੋਂ ਵੱਧ 135 37 ਵੋਟਾਂ ਮੈਨੂੰ ਪਈਆਂ, ਜਿਨ੍ਹਾਂ ਵਿੱਚੋਂ 35 ਵੋਟਾਂ ਰੱਦ ਹੋ ਗਈਆਂ ਅਤੇ 102 ਵੋਟਾਂ ਦੇ ਨਾਲ ਮੈਂ ਜਿੱਤਿਆ।
ਜੀ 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 ਜੀ। ਇਹ ਕਿਹੜੇ ਵਾਰਡ ਤੋਂ ਜੇਤੂ ਰਹੇ ਹੋ ਤੁਸੀਂ?
ਮੈਂ 1 ਨੰਬਰ ਵਾਰਡ ਤੋਂ ਜਿੱਤਿਆ ਜੀ।
ਕਿਹੜੇ ਕਿਹੜੇ ਕੰਮ ਨੇ, ਵਿਕਾਸ ਕਾਰਜ ਨੇ ਤੁਹਾਡੇ ਇੱਕ ਵਾਰਡ ਦੇ ਵਿੱਚ ਹੋਣ ਵਾਲੇ?
ਵਿਕਾਸ ਕਾਰ ਕੁਛ ਤਾਂ ਸਰਪੰਚ ਸਾਹਿਬ ਹੁਣੀ ਦੱਸਤਾ, ਜਿਵੇਂ ਕਿ ਨਾਲਾ ਬਣਨ ਵਾਲਾ, ਗੰਦਾ ਪਾਣੀ ਦਾ ਵਿਕਾਸ ਨਹੀਂ ਹੈ।
ਜੀ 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 ਜੀ
ਦੂਜਾ ਸ਼ਮਸ਼ਾਨ ਘਾਟ, ਤੀਸਰਾ ਡਿਸਪੈਂਸਰੀ, ਚੌਥਾ ਮੇਨ ਵਿਕਾਸ ਦਾ ਕਾਰਜ ਇਹ ਹੈ ਕਿ ਸਾਡੇ ਬੱਸ ਸਟੈਂਡ ਨਹੀਂ ਹੈਗਾ। ਅਸੀਂ ਬੱਸ ਸਟੈਂਡ ਲਈ ਕੋਸ਼ਿਸ਼ ਜ਼ਰੂਰ ਕਰਾਂਗੇ।
ਜੀ ਜੀ
ਕਿਉਂਕਿ ਆਉਣ ਜਾਂਦੀਆਂ ਸਵਾਰੀਆਂ ਨੂੰ ਬੜੀ ਦਿੱਕਤ ਹੁੰਦੀ ਆ।
ਜੀ ਜੀ ਜੀ
ਤੇ ਇੱਕ ਡਿਸਪੈਂਸਰੀ, ਤੇ ਅਸੀਂ ਹੋ ਸਕਦਾ ਕਿ ਬੈਂਕ ਦਾ ਵੀ ਕੋਈ ਸ਼ਾਖਾ ਇਸ ਪਿੰਡ ਵਿੱਚ ਲਿਆਉਣ ਦੀ ਕੋਸ਼ਿਸ਼ ਕਰਾਂਗੇ।
ਇਹ ਤੁਹਾਡੇ ਵਾਰਡ ਦੇ ਵਿੱਚ ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ? ਜਿਹੜਾ ਤੁਹਾਡਾ ਵਾਰਡ ਇੱਕ ਵਾਰਡ ਹੈ ਜੀ।
ਤਕਰੀਬਨ ਸਾਡੇ ਵਾਰਡ ਦੇ ਵਿੱਚ ਕੰਮ ਸਾਰੇ ਹੋਏ ਹੋਈ ਆ। ਤਕਰੀਬਨ ਜਿਹੜਾ ਆ ਆਪਣੇ ਉਸ ਮਹੱਲੇ ਦਾ ਮਤਲਬ ਧਰਮਸ਼ਾਲਾ ਜਾਂ ਗੁਰਦੁਆਰਾ, ਉਹਦੀ ਡਿਵੈਲਪਮੈਂਟ ਹੋਣ ਵਾਲੀ ਆ ਤੇ ਕੁਝ ਸ਼ਮਸ਼ਾਨ ਘਾਟ ਦੀ ਵੀ ਕਮੀ ਆ, ਉਹ ਵੀ ਕਰਨ ਵਾਲੇ।
ਜੀ ਜੀ ਜੀ। ਤੇ ਗੱਲਬਾਤ ਕੀਤੀ ਹੈ ਪੰਚ ਜੋਗਿੰਦਰਪਾਲ ਜੀ ਨਾਲ, ਇੱਥੇ ਹੋਰ ਪੰਚ ਸਾਹਿਬਾਨ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਤੇ ਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੱਖਣ ਸਿੰਘ।
ਮੱਖਣ ਸਿੰਘ ਜੀ, ਕਿਹੜੇ ਵਾਰਡ ਤੋਂ ਜੇਤੂ ਰਹੇ ਹੋ ਤੁਸੀਂ?
8 ਨੰਬਰ ਤੋਂ।
8 ਨੰਬਰ 'ਤੇ ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ?
ਆ ਪਾਣੀ ਦਾ ਵਿਕਾਸ ਹੀ ਆ ਜ਼ਿਆਦਾ, ਗਲੀਆਂ ਨਾਲੀਆਂ ਦਾ ਥੋੜ੍ਹਾ ਜਿਹਾ ਕੰਮ ਕਰਾਉਣਾ ਆ।
ਜੀ ਜੀ ਜੀ। ਤੇ ਇਸ ਤੋਂ ਇਲਾਵਾ ਹੋਰ ਕੁਝ?
ਹੋਰ ਬਾਕੀ ਤਾਂ ਠੀਕ ਆ, ਬਾਕੀ ਬੈਂਕ ਬੂੰਕ ਆ ਜਾਵੇ, ਕੋਈ ਡਿਸਪੈਂਸਰੀ ਬਣਾ ਦਈਏ, ਬੱਸ ਸਟੈਂਡ ਆ, ਆਪਣੇ ਹੋਰ ਕਈ ਕੰਮ ਰਹਿੰਦੇ ਆ, ਉਹ ਸਾਰੇ ਕਰਾਵਾਂਗੇ ਹੁਣ ਵਧੀਆ ਤਰੀਕੇ ਨਾਲ।
ਜੀ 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 ਜੀ। ਤੇ ਮੱਖਣ ਸਿੰਘ ਜੀ ਨਾਲ ਗੱਲਬਾਤ ਕੀਤੀ ਹੈ, ਸਰਪੰਚ ਸਾਹਿਬ ਕੋਲ ਦੁਬਾਰਾ ਜਾਂਦੇ ਹਾਂ, ਸਰਪੰਚ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਉਸ ਪਿੰਡ ਵਾਸੀ ਵੀ ਹਾਜ਼ਰ ਨੇ, ਹੋਈਆਂ ਸ਼ਖਸੀਅਤਾਂ ਵੀ ਇੱਥੇ ਮੌਜੂਦ ਨੇ, ਉਹਨਾਂ ਵੀ ਗੱਲਬਾਤ ਕਰਾਂਗੇ। ਤੇ ਸਰਪੰਚ ਸਾਹਿਬ, ਤੁਸੀਂ ਬਹੁਤ ਵੱਡੀ ਲੀਡ ਨਾਲ ਜੇਤੂ ਰਹੇ ਹੋ। ਗੰਦੇ ਪਾਣੀ ਦੀ ਪ੍ਰੋਬਲਮਸ ਹੈਗੀ ਇੱਥੇ ਪਿੰਡ ਦੇ ਵਿੱਚ, ਡਿਸਪੈਂਸਰੀ ਦੀ ਪ੍ਰੋਬਲਮ ਹੈਗੀ ਹੈ ਔਰ ਬੱਸ ਸਟੈਂਡ ਦੀ ਪ੍ਰੋਬਲਮ ਹੈਗੀ ਹੈ। ਜਿੱਥੇ ਇੰਨੀਆਂ ਵੱਡੀਆਂ ਪ੍ਰੋਬਲਮਾਂ ਹੈਗੀਆਂ ਨੇ, ਉਹਨਾਂ ਨੂੰ ਹੱਲ ਕਰਨ ਲਈ ਕਿੱਥੋਂ ਤੱਕ ਪਹੁੰਚ ਕਰੋਗੇ ਤੁਸੀਂ?
ਅਸੀਂ ਸਾਡੇ ਪਿੰਡ ਦੇ ਵਿੱਚ ਪੰਚਾਇਤ ਦੇ ਕੋਲ ਕੁਛ ਨਹੀਂ ਹੈਗਾ।
ਜੀ।
ਸਾਡੇ ਕੋਲ ਇੱਕ ਵੀ ਮਤਲਬ ਪੰਜੀ ਦਾ ਵੀ ਆਮਦਨ ਕੋਈ ਹੈ ਨਹੀਂ ਇੱਥੇ।
ਜੀ ਜੀ ਜੀ।
ਅਸੀਂ ਸਰਕਾਰ ਦੇ ਸਿਰ 'ਤੇ ਹੀ ਆ।
ਜੀ ਜੀ ਜੀ
ਸਰਕਾਰ ਸਾਨੂੰ ਦਊਗੇ ਤਾਂ ਫਿਰ ਅਸੀਂ ਸਭ ਬਕਵਾਸ ਕਰ ਸਕਦੇ ਹਾਂ।
ਜੀ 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 ਜੀ
ਅਤੇ ਬਾਕੀ ਸਾਡੇ ਜੀ ਕੰਮ ਬਹੁਤ ਪਿੱਛੇ, ਪਿੰਡ ਬਹੁਤ ਪਿੱਛੇ ਜਾ ਰਿਹਾ, ਜਾਣੀ ਬਹੁਤੇ ਕੰਮ ਕਰਨ ਵਾਲੇ ਰਹਿੰਦੇ ਆ।
ਜੀ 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 ਜੀ
ਸਾਡੇ ਜਾ ਦੇਖੋ ਪਾਣੀ ਦਾ ਉੱਧਰ ਨੂੰ ਵੀ ਪਾਣੀ ਕਿਸੇ ਪਾਸੇ ਨਿਕਲਦਾ ਨਾ, ਇੱਧਰ ਨੂੰ ਪਾਣੀ ਕਿਸੇ ਪਾਸੇ ਨਿਕਲਦਾ, ਨਾਲੇ ਸਾਡੇ ਸਾਰੇ ਬਣਨ ਵਾਲੇ ਰਹਿੰਦੇ ਆ।
ਜੀ ਜੀ ਜੀ
ਜੇ ਸਾਡੇ ਗੌਰਮੈਂਟ ਸਾਨੂੰ ਸਾਥ ਦੇਵੇ ਤਾਂ ਅਸੀਂ ਨਾਲੇ ਦਾ ਅਤੇ ਗਲੀਆਂ ਦਾ ਜ਼ਰੂਰ ਕੰਮ ਕਰਦੇ ਹਾਂ।
ਜੀ। ਇਹ ਨੌਜਵਾਨਾਂ ਲਈ ਕੀ ਖਾਸ ਕਰੋਗੇ? ਕਿਉਂਕਿ ਅਜੋਕੇ ਸਮੇਂ ਵਿੱਚ ਤੁਸੀਂ ਦੇਖਦੇ ਹੋ ਕਿ ਨਸ਼ਿਆਂ ਦਾ ਬਹੁਤ ਜ਼ਿਆਦਾ ਰੁਝਾਨ ਹੈਗਾ ਪੰਜਾਬ ਦੇ ਵਿੱਚ, ਤੇ ਉਹਦੇ ਲਈ ਕੀ ਤੁਸੀਂ ਕਰੋਗੇ? ਨੌਜਵਾਨਾਂ ਲਈ ਕੀ ਉਪਰਾਲਾ ਕਰੋਗੇ ਉਹਨਾਂ ਨੂੰ ਨਸ਼ਿਆਂ ਤੋਂ ਰੋਕਣ ਲਈ?
ਨੌਜਵਾਨਾਂ ਜੀ ਅਸੀਂ ਇਹੀ ਕਹਿੰਦੇ ਆ ਜੀ, ਸਾਨੂੰ ਗਰਾਊਂਡ ਇੱਕ ਸਾਡੇ ਕੋਲ ਹੈ ਨਹੀਂ ਜੀ, ਬਹੁਤੀ ਪ੍ਰੋਬਲਮ ਤਾਂ ਇਹੀ ਆ।
ਜੀ।
ਸਾਡੇ ਪਿੰਡ ਦੇ ਵਿੱਚ ਗਰਾਊਂਡ ਚਾਹੀਦੀ ਆ।
ਜੀ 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 ਜੀ।
ਸਾਡੇ ਮੁੰਡੇ ਵਧੀਆ ਫੁੱਟਬਾਲ ਖੇਡਦੇ ਆ, ਹੋਰ ਕਬੱਡੀ ਵੀ ਖੇਡਦੇ ਆ, ਅਤੇ ਬਾਕੀ ਦਾ ਗਰਾਊਂਡ ਬਾਹਰ ਹੈ ਨਹੀਂ, ਲੋਕਾਂ ਦੇ ਜਾ ਕੇ ਆਲੇ ਦੁਆਲੇ ਖੇਡ ਕੇ ਆਉਂਦੇ ਆ।
ਜੀ ਜੀ ਜੀ
ਸਾਡੇ ਪਿੰਡ ਦੇ ਜਿੱਤ ਕੇ ਬਹੁਤ ਵਧੀਆ ਆਉਂਦੇ ਆਸੇ ਪਾਸੇ, ਪਰ ਗਰਾਊਂਡ ਦੇ ਪਿੱਛੋਂ ਮਰ ਜਾਂਦੇ ਆ।
ਜੀ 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 ਜੀ
ਇੱਕ ਸਾਨੂੰ ਗਰਾਊਂਡ ਦੀ ਪੂਰੀ ਬਹੁਤ ਪ੍ਰੋਬਲਮ ਆ।
ਜੀ ਜੀ ਜੀ
ਦੂਸਰੀ ਚੀਜ਼ ਆ ਸਾਨੂੰ ਮਸ਼ੀਨਾਂ ਮੁੰਡਿਆਂ ਦੀਆਂ ਕੋਈ ਵੇਟ ਕਰਨ ਵਾਲੀਆਂ ਸਾਨੂੰ ਚਾਹੀਦੀਆਂ, ਇਹ ਮਿਲ ਜਾਣ ਤਾਂ ਮੁੰਡੇ ਵੇਟ ਕਰਨ
ਜੀ ਜੀ ਜੀ
ਤੇ ਨਸ਼ਿਆਂ ਤੋਂ ਮੁਕਤ ਹੋਣ।
ਤਾਂ ਨਸ਼ਿਆਂ ਦੇ ਵਿੱਚੋਂ ਮੁਕਤ ਹੋ ਸਕਦੇ।
ਜੀ ਜੀ। ਇਹ ਮਾਸਟਰ ਸਾਹਿਬ ਇੱਥੇ ਮੌਜੂਦ ਨੇ, ਉਹ ਸ਼ਖਸੀਅਤ ਹੈ, ਕਾਫੀ ਉਹਨਾਂ ਦਾ ਨਾਮ ਹੈਗਾ ਇਲਾਕੇ ਵਿੱਚ, ਉਹਨਾਂ ਨਾਲ ਗੱਲਬਾਤ ਕਰਦੇ ਆ। ਮਾਸਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਮੇਰਾ ਸਰ ਨਾਂ ਹੈਗਾ ਪਰਮਜੀਤ ਸਿੰਘ ਚੌਹਾਨ ਦੇ ਨਾਂ 'ਤੇ ਜ਼ਿਆਦਾ ਜਾਣਦੇ ਮੈਨੂੰ।
ਇਹ ਚੌਹਾਨ ਸਾਹਿਬ, ਕੀ ਸਮਝਦੇ ਆ ਕਿ ਸਰਪੰਚ ਨਵੇਂ ਬਣੇ ਨੇ ਪਿੰਡ ਦੇ ਵਿੱਚ ਤੇ ਧੀਆਂ ਲਈ ਕੀ ਖਾਸ ਹੋਣਾ ਚਾਹੀਦਾ, ਕਿਉਂਕਿ ਸਮਾਜ ਦਾ ਅੰਗ ਨੇ ਧੀਆਂ?
ਤੇ ਗੁਰਬਾਣੀ ਵੀ ਆਖਦੀ ਹੈ ਸੋ ਕਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਤੇ ਗੁਰਬਾਣੀ ਦੇ ਵੀ ਆਪਾਂ ਅਮਲ ਕਰਦੇ ਹੋਏ ਧੀਆਂ ਲਈ ਕੀ ਹੋਣਾ ਚਾਹੀਦਾ ਖਾਸ ਕਰ ਪਿੰਡ ਦੇ ਵਿੱਚ?
ਸਰ, ਤੁਹਾਨੂੰ ਪਹਿਲਾਂ ਦੱਸ ਦੇਣਾ ਮੈਂ, ਕਿਉਂਕਿ ਸਰਪੰਚ ਸਾਹਿਬ ਸਾਡੇ ਬੜੇ ਹੀ ਨਾਈਸ ਬੰਦੇ ਆ ਜਿਨ੍ਹਾਂ ਨੇ ਦੇਖੋ ਜੀ ਇਲੈਕਸ਼ਨ ਕੀਤੀ ਆ, ਜਿੱਤੇ ਆ।
ਜੀ,
ਦੇਖੋ, ਸਹੁੰ ਖਾਣ ਤੋਂ ਪਹਿਲੇ ਮੁੰਡਿਆਂ ਨੇ ਵਾਅਦਾ ਕੀਤਾ ਸੀ ਜੈਮ ਮਸ਼ੀਨ ਦਾ, ਜੋ ਕਿ 32,000 ਦੀ ਨਾ ਮਸ਼ੀਨ ਆਪਣੇ ਸਹੁੰ ਖਾਣ ਤੋਂ ਪਹਿਲੇ ਮਸ਼ੀਨ ਲਿਆਤੀ ਮੁੰਡਿਆਂ ਨੂੰ, ਆਪਣਾ ਵਾਅਦਾ ਇਹਨਾਂ ਪੂਰਾ ਪਕਾਇਆ। ਜੋ ਤੁਸੀਂ ਕਹਿੰਦੇ ਸਾਡੇ ਸਿਖਲਾਈ ਜਿਹੜਾ ਬੱਚਿਆਂ ਦੀ ਜਿਹੜੀ ਲੜਕੀਆਂ ਵਾ, ਉਹਨਾਂ ਲਈ ਕੋਈ ਸਿਖਲਾਈ ਸੈਂਟਰ, ਜਿੱਦਾਂ ਮੰਨ ਲਓ ਆਪਣੇ ਸਿਖਲਾਈ ਸੈਂਟਰ ਹੋ ਗਿਆ ਜਾਂ ਹੋਰ ਹੋਰ ਤਰ੍ਹਾਂ ਦੇ ਕਾਫੀ ਚੀਜ਼ਾਂ ਹੁੰਦੀਆਂ ਜਿਹੜੀਆਂ ਇਸ ਪਿੰਡ ਦੇ ਵਿੱਚ ਮੌਜੂਦਾ ਹੋਣੀ ਚਾਹੀਦੀਆਂ, ਜਿਹਦੇ ਨਾਲ ਅਸੀਂ ਵੀ ਇਹਨਾਂ ਦੇ ਨਾਲ ਵੱਧ ਚੜ੍ਹ ਕੇ ਨਾਲ ਖੜ੍ਹ ਕੇ ਇਹਨਾਂ ਦਾ ਹਿੱਸਾ ਪਾਵਾਂਗੇ ਵਿੱਚ, ਤੇ ਉਹ ਗੌਰਮੈਂਟ ਦੇ ਵੀ ਥਰੂ, ਚਾਹੇ ਸੈਂਟਰ ਗੌਰਮੈਂਟ ਤੋਂ ਲੈਣੀਆਂ ਪੈਣ, ਚਾਹੇ ਆਪਣੇ ਪੰਜਾਬ ਗੌਰਮੈਂਟ ਤੋਂ ਲੈਣੀਆਂ ਪੈਣ, ਇਹਨਾਂ ਚੀਜ਼ਾਂ ਲਈ, ਕਿਉਂਕਿ ਕੁੜੀਆਂ ਲੜਕੀਆਂ ਲਈ ਬਹੁਤ ਹੀ ਜ਼ਰੂਰੀ ਜੋ ਆਪਣੇ ਘਰੇਲੂ ਕੰਮ ਕਰ ਸਕਣ, ਸਿਲਾਈ ਮਸ਼ੀਨ ਦਾ, ਹੋਰ ਕਈ ਤਰ੍ਹਾਂ ਦੇ ਘਰੇਲੂ ਕੰਮ ਹੁੰਦੇ ਆ ਜਿਹਦੇ ਨਾਲ ਉਹ ਆਪਣਾ ਤੇ ਪਿੰਡ ਦਾ ਵੀ ਡਿਵੈਲਪਮੈਂਟ ਦੇ ਵਾਸਤੇ ਹੋਰ ਕਈ, ਜਿਸ ਤਰ੍ਹਾਂ ਪਹਿਲਾਂ ਮੈਂ ਵੀ ਸਮਾਜ ਸੇਵੀ ਦੇ ਨਾਲ ਨਾਲ ਪਿੰਡ ਦੇ ਵਿੱਚ ਗਲੀਆਂ ਦੀ ਸਫਾਈ ਕਰਾਉਣੀ, ਹੋਰ ਨੌਜਵਾਨਾਂ ਦੇ ਨਾਲ ਔਰ NRI ਦੇ ਸਹਿਯੋਗ ਦੇ ਨਾਲ ਕਾਫੀ ਪਿੰਡ ਦੇ ਵਿੱਚ ਸਹਿਯੋਗ ਦੇ ਨਾਲ ਕੰਮ ਇਹਨਾਂ ਨੇ ਕੀਤਾ ਵਾ। ਇੱਦਾਂ ਹੀ ਵੱਧ ਚੜ੍ਹ ਕੇ ਸਾਡਾ ਇਹੀ ਕੰਮ ਕਰਾਂਗੇ, ਕਿਉਂਕਿ ਪਹਿਲਾਂ ਸਾਡੀ ਇੱਕ ਦਿਨ ਲਈ ਜੋ ਸਾਡੇ ਇਹਨਾਂ ਦੇ ਸਰਪੰਚ ਪੰਚਾਇਤਾਂ ਦੀ ਹੁੰਦੀ ਆ ਆਪਣੀ ਪਾਰਟੀਬਾਜ਼ੀ, ਪਰ ਹੁਣ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਐਨ ਸਾਰਿਆਂ ਨਾਲ ਦੋਵਾਂ ਭਰਾਵਾਂ ਨੂੰ ਨਾਲ ਲੈ ਕੇ ਜਿਹੜਾ ਕੰਮ ਡਿਵੈਲਪਮੈਂਟ ਕਰਵਾਵਾਂਗੇ।
ਜੀ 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 ਤੇ ਹੋਰ ਇਸ ਤੋਂ ਇਲਾਵਾ ਹੋਰ ਪਿੰਡ ਦੇ ਵਿੱਚ ਕਿਹੜੇ ਕਿਹੜੇ ਕੰਮ ਹੋਣੇ ਬਾਕੀ ਨੇ ਹਾਲੇ?
ਨਾਲ
ਕਿਉਂਕਿ ਬਹੁਤ ਸਾਰੇ ਕੰਮਾਂ ਬਾਰੇ ਪਤਾ ਲੱਗਿਆ ਵੀ ਆ ਔਰ ਤੁਸੀਂ ਵੀ ਕਾਫੀ ਦੱਸ ਦਿਓ ਕਿ ਸਫਾਈ ਦੀ ਜਿਹੜਾ ਅਭਿਆਨ ਹੈਗਾ ਪਿੰਡ ਦੇ ਵਿੱਚ ਤੁਸੀਂ ਆਪਣੇ ਤੌਰ ਤੇ ਨਗਰ ਦੇ ਨੌਜਵਾਨਾਂ ਨਾਲ ਕਰਦੇ ਹੋ। ਇਸ ਤੋਂ ਇਲਾਵਾ ਹੋਰ ਕਿਹੜੀਆਂ ਪਰੇਸ਼ਾਨੀਆਂ ਨਾਲ ਉਲਝ ਰਿਹਾ ਪਿੰਡ?
ਤਾਂ ਬੈਂਕ ਦਾ ਲਾ ਲਓ ਜੀ, ਬੈਂਕ ਕਾਫੀ ਦੂਰ ਹੈਗਾ, ਜਾਂ ਕੋਈ ATM ਦੀ ਸੁਵਿਧਾ ਹੋਵੇ ਜਾਂ ਕੋਈ ਬੈਂਕ ਦੀ ਸੁਵਿਧਾ ਹੋਣੀ ਚਾਹੀਦੀ ਆ, ਜਿਹਦੇ ਵਿੱਚ ਸਾਡਾ ਕਿਉਂਕਿ ਪੋਪੂਲੇਸ਼ਨ ਕਾਫੀ 4000 ਦੇ ਆਪਾਂ ਸਰਪੰਚ ਸਾਹਿਬ ਨੇ ਦੱਸਿਆ ਵੀ ਆਬਾਦੀ ਹੈਗੀ ਆ, ਉਹਦੇ ਨਾਲ ਤੇ ਇਹ ਚੀਜ਼ਾਂ ਜਿਹੜੀਆਂ ਹੋਣੀਆਂ ਜ਼ਰੂਰੀ ਆ। ਕੋਈ ਡਿਸਪੈਂਸਰੀ ਹੋ ਗਈ, ਡਿਸਪੈਂਸਰੀ ਵੀ ਸਾਡੇ ਕਿਉਂਕਿ ਇਹ ਕੋਈ ਨਹੀਂ ਹੈਗੀ, ਇਹ ਚੀਜ਼ ਬਣ ਜਾਵੇ। ਤੇ ਹੋਰ ਜਿਹੜਾ ਕੋਈ ਜਾਂ ਆਪਣੇ ਨੌਜਵਾਨਾਂ ਲਈ ਵੀ ਕੋਈ ਸਟੱਡੀ ਵਾਸਤੇ ਕੋਈ ਕੰਪਿਊਟਰ ਲੈਬ ਵਗੈਰਾ, ਇਹਨਾਂ ਚੀਜ਼ਾਂ ਜਿਹੜੀਆਂ ਇਸ ਚੀਜ਼ ਲਈ ਬਣ ਜਾਣ ਤਾਂ ਉਹਦੇ ਲਈ ਵੀ ਸਾਡਾ ਜਿਹੜਾ ਵਾ ਪਿੰਡ ਸਕਸੈਸਫੁਲ ਅੱਗੇ ਹੋ ਕਾਮਯਾਬ।
ਇਹ ਪੜ੍ਹਾਈ ਦਾ ਮਿਆਰ ਕਿੰਨਾ ਕੁ ਹੈ, ਵਧੀਆ ਹੈਗਾ ਇੱਥੇ ਪਿੰਡ ਦੇ ਵਿੱਚ? ਕਿਉਂਕਿ ਤੁਸੀਂ ਵੀ ਖੁਦ ਮਾਸਟਰ ਹੋ ਔਰ ਪ੍ਰੇਮਪੁਰ ਪਿੰਡ ਸਕੂਲ ਦੇ ਵਿੱਚ ਤੁਸੀਂ ਖੁਦ ਜੌਬ ਕਰ ਰਹੇ ਹੋ, ਬੱਚਿਆਂ ਨੂੰ ਸਿੱਖਿਅਤ ਕਰ ਰਹੇ ਹੋ। ਇੱਥੇ ਪਿੰਡ ਦੇ ਵਿੱਚ ਕਿਹੋ ਜਿਹਾ ਮਿਆਰ ਹੈ ਪੜ੍ਹਾਈ ਦਾ?
ਹਾਂਜੀ, ਪੜ੍ਹਾਈ ਦਾ ਮਿਆਰ ਤਾਂ ਵਧੀਆ ਜੀ, ਬਹੁਤ ਵਧੀਆ। ਸਾਡੇ ਇਸੇ ਪਿੰਡ ਦੇ ਵਿੱਚੋਂ ਕਾਫੀ ਟੀਚਰਸ ਹੈਗੇ ਆ, ਇਹ MA BEd ਕੀਤੀ ਗਈ ਨੇ। ਨਾਲ ਸਾਡੇ ਫਾਦਰ ਸਾਹਿਬ ਹੈ, ਉਹਨਾਂ ਨੇ ਡਬਲ MA English ਕੀਤੀ ਹੋਈ ਆ, ਉਹ ਵੀ ਲੈਕਚਰਰ ਰਿਟਾਇਰ ਹੋਏ ਆ। ਤੇ ਸਾਡੇ ਇਸੇ ਪਿੰਡ ਚੋਂ ਹੀ ਵਿਜੀਲੈਂਸ ਲਾਈਨ ਦੇ ਵਿਭਾਗ ਦੇ ਵਿੱਚ ਵੀ ਹੈਗੇ ਆ, ਬੈਂਕ ਮੈਨੇਜਰ ਵੀ ਹੈਗੇ ਆ, ਔਰ ਸਾਡੇ ਸਭ ਇਸ ਵਿਭਾਗ 'ਚ ਜਿਹੜਾ ਪੁਲਿਸ ਮਹਿਕਮੇ ਦੇ ਵਿੱਚ ਇੰਸਪੈਕਟਰ ਹੈਗੇ ਆ। ਕਾਫੀ ਜਾਣੀ ਕਿ ਕਾਫੀ ਜੋ ਦੇਖੋ ਜੀ ਗੌਰਮੈਂਟ ਦੇ ਸਹੂਲਤਾਂ ਦੇ, ਕਿਉਂਕਿ ਸਾਡੇ ਕੋਲੋਂ ਪੰਚਾਇਤ ਕੋਲੋਂ ਕੋਈ ਇਨਕਮ ਸੋਰਸ ਨਹੀਂ ਹੈਗਾ, ਜੋ ਕਿ ਇੱਕ ਬੈਂਕ ਬੋਕ ਤੋਂ ਹੀ ਅਸੀਂ ਬੈਂਕ ਬੜਾ ਵੀ ਬੈਂਕ ਜਿਹੜੀ ਆਪਣੀ ਆ ਵੋਟ ਦੀ ਆ, ਉਸ ਤੋਂ ਹੀ ਅਸੀਂ ਜੋ ਆਪਣੇ ਉਹਨਾਂ ਕੋਲ ਅਸੀਂ ਲੈ ਰਹੇ ਹਾਂ ਕੰਮ, ਜਿਹਦੇ ਨਾਲ ਸਾਡਾ ਜਿਹੜਾ ਕਿ ਹੌਲੀ ਹੌਲੀ ਡਿਵੈਲਪਮੈਂਟ ਹੋ ਰਹੀ ਆ। ਜੋ ਪੜ੍ਹਾਈ ਦਾ ਵਾ ਉਹ ਵੀ ਥੋੜ੍ਹਾ ਜਿਹਾ ਇਹ ਆ ਵੀ ਸਾਡਾ ਸਕੂਲ ਜਿੱਦਾਂ ਸੀਗਾ ਕਿਹਾ ਤੇ ਪਲੱਸ 2 ਤੱਕ ਹੋ ਗਿਆ ਆ, ਹੋਰ ਵੀ ਅਸੀਂ ਅੱਗੇ ਵਧਾਉਣਾ ਚਾਹੁੰਦੇ ਹਾਂ। ਮੇਨ ਸਾਡਾ ਹੈਗਾ ਜਿਹੜਾ ਗਰਾਊਂਡ ਦਾ, ਕਿਉਂਕਿ ਗਰਾਊਂਡ ਜ਼ਰੂਰੀ ਆ, ਗਰਾਊਂਡ ਵੀ ਸਾਡੇ ਕੋਲ ਨਹੀਂ ਹੈਗੀ, ਉਹਦਾ ਵੀ ਅਸੀਂ ਜ਼ਰੂਰ ਨਾਲ ਰਲ ਮਿਲ ਕੇ ਹੱਲ ਕਰਾਵਾਂਗੇ।
ਇਹ ਗੱਲਬਾਤ ਕੀਤੀ ਹੈ ਮਾਸਟਰ ਜੀ ਨਾਲ, ਚੌਹਾਨ ਸਾਹਿਬ ਨਾਲ ਗੱਲਬਾਤ ਕੀਤੀ। ਉਹਨੇ ਦੱਸਿਆ ਕਿ ਇਸ ਪਿੰਡ ਦੇ ਵਿੱਚੋਂ ਬਹੁਤ ਸਾਰੇ ਆਫੀਸਰ ਨੇ, ਕੋਈ ਵਿਜੀਲੈਂਸ ਵਿਭਾਗ ਦੇ ਵਿੱਚ ਹੈਗਾ, ਕੋਈ ਮਾਸਟਰ ਹੈਗਾ, ਕੋਈ ਔਰ ਕੋਈ ਸਰਕਾਰੀ ਅਦਾਰਿਆਂ ਦੇ ਵਿੱਚ ਕਾਫੀ ਲੱਗੇ ਹੋਏ ਨੇ ਇਸ ਨਗਰ ਦੇ ਔਰ ਕਾਫੀ ਅਫਸਰ ਨੇ, ਪਰ ਫਿਰ ਵੀ ਕਾਰਨ ਕੀ ਹੈਗਾ ਕਿ ਇਹ ਪਿੰਡ ਮੁੱਢਲੀਆਂ ਸਹੂਲਤਾਂ ਤੋਂ ਕਿਉਂ ਸੱਖਣਾ ਹੈਗਾ, ਇਹ ਜਾਣਨ ਦੀ ਕੋਸ਼ਿਸ਼ ਕਰਦੇ ਆ। ਇੱਥੇ ਨੌਜਵਾਨ ਖੜੇ ਨੇ। ਸਤਿ ਸ਼੍ਰੀ ਅਕਾਲ ਵੀਰਾ ਜੀ, ਕੀ ਨਾਮ ਹੈ ਜੀ ਆਪਣਾ?
ਰਣਜੀਤ ਸਿੰਘ ਜੀ।
ਸਰਦਾਰ ਰਣਜੀਤ ਸਿੰਘ ਜੀ, ਕੀ ਸਮਝਦੇ ਆ ਕਿ ਪਿੰਡ ਮੁੱਢਲੀਆਂ ਸਹੂਲਤਾਂ ਤੋਂ ਕਿਉਂ ਸੱਖਣਾ ਹੈ? ਇਹ ਜਿਹੜੀਆਂ ਸਹੂਲਤਾਂ ਪਿੰਡ ਨੂੰ ਮਿਲਣੀਆਂ ਚਾਹੀਦੀਆਂ ਸੀ, ਕਿਉਂ ਨਹੀਂ ਮਿਲੀਆਂ, ਕਾਰਨ ਕੀ ਹੈ?
ਇਹ ਵੀ ਮੈਂਬਰ ਹੀ ਆ ਜੀ।
ਸਰ ਜੀ, ਸਾਡਾ ਪਿੰਡ ਜੀ ਸ਼ੁਰੂ ਤੋਂ ਹੀ ਥੋੜਾ ਨਾ ਪਛੜਿਆ ਹੀ ਰਿਹਾ, ਜਿੱਦਾਂ ਮਤਲਬ ਸਾਨੂੰ ਸਰਕਾਰੀ ਸਹੂਲਤਾਂ ਪ੍ਰੋਪਰ ਮਿਲੀਆਂ ਨਹੀਂ ਹੈਗੀਆਂ। ਸਾਡੇ ਪਿੰਡ ਵਿੱਚ ਬਹੁਤ ਇਹੋ ਜਿਹੇ ਕੰਮ ਆ ਜਿਹੜੇ ਗੌਰਮੈਂਟ ਦੇ ਕਰਨ ਵਾਲੇ ਆ, ਉਹ ਹਾਲੇ ਬਾਕੀ ਆ। ਅਸੀਂ ਆਪਣੇ ਲੈਵਲ ਤੇ ਤਾਂ ਕਾਫੀ ਕੁਝ ਰਲ ਮਿਲ ਕੇ ਕਰਦੇ ਰਹਿੰਦੇ ਆ, ਪਰ ਫੇਰ ਵੀ ਨਾ ਸਾਨੂੰ ਗੌਰਮੈਂਟ ਲੈਵਲ ਤੇ ਉਨੀ ਮਦਦ ਨਹੀਂ ਮਿਲਦੀ ਹੈਗੀ। ਹੁਣ ਵੀ ਸਾਡੇ ਪਿੰਡ ਬਹੁਤ ਕਈ ਕਮੀਆਂ ਇਦਾਂ ਦੀਆਂ ਹੈਗੀਆਂ, ਜਿੱਦਾਂ ਹੁਣ ਮਤਲਬ ਸਾਡੇ ਕਈ ਗਲੀਆਂ ਵੀ ਹਾਲੇ ਤੱਕ ਨਹੀਂ ਪੂਰੀ ਤਰ੍ਹਾਂ ਬਣੀਆਂ ਹੋਈਆਂ, ਤੇ ਪਰ ਅਸੀਂ ਆਪ ਆਪ ਹੀ ਰਲ ਮਿਲ ਕੇ ਜੋ ਕਰ ਲਈਏ ਕਰ ਦਈਏ, ਗੌਰਮੈਂਟ ਤੋਂ ਸਾਨੂੰ ਕੋਈ ਬਹੁਤੀ ਸਪੋਰਟ ਨਹੀਂ ਹੈਗੀ। ਆਹ ਹੁਣ ਵੀ ਦੇਖ ਲਓ, 3 ਸਾਲ ਹੋ ਗਏ ਆ ਗੌਰਮੈਂਟ ਬਣੀ ਨੂੰ ਤੇ ਸਾਨੂੰ ਹਾਲੇ ਤੱਕ ਕੋਈ ਸਾਡੇ ਪਿੰਡ ਨੂੰ ਗ੍ਰਾਂਟ ਨਹੀਂ ਅਲਾਟ ਹੋਈ ਹੈਗੀ। ਤੇ ਇਦਾਂ ਦੀਆਂ ਗੱਲਾਂ ਜੀ। ਬਾਕੀ ਹੋ ਰਿਹਾ ਵੀ ਚਲੋ ਅਸੀਂ ਆਪਣੇ ਭਰਾਵਾਂ ਦੇ ਸਿਰ ਤੇ ਥੋੜਾ ਬਹੁਤਾ NRI ਭਰਾ ਕਰ ਦਿੰਦੇ ਆ, ਬਾਕੀ ਪਿੰਡ ਚੋਂ ਕਰ ਲਈਦਾ ਜੀ, ਰਲ ਮਿਲ ਕੇ ਆਪਣਾ ਜੋ ਵੀ ਉਹੀ ਕਰ ਰਹੇ ਆ। ਤੇ ਮੇਨ ਕਾਰਨ ਇਹੀ ਆ ਕਿ ਸਾਡੇ ਨਾ ਜਿੱਦਾਂ ਪਿੰਡ ਦੇ ਵਿੱਚੋਂ ਕੋਈ ਮੇਨ ਲੀਡਰ ਜਾਂ ਪੋਲੀਟੀਕਲ ਬੰਦਾ ਨਹੀਂ ਹੈਗਾ ਜਿਹੜਾ ਜਾਣੀ ਕਿ ਇੱਥੇ ਨੂੰ ਪੈਸਾ ਲਿਆ ਸਕੇ। ਤੇ ਹੁਣ ਹੌਲੀ ਹੌਲੀ ਜੀ ਕਰ ਰਹੇ ਆ ਬੰਦੇ, ਅਸੀਂ ਆਪਣੇ ਲਿੰਕ ਬਣਾ ਰਹੇ ਆ ਵੀ ਚਲੋ ਸਾਡੇ ਪਿੰਡ ਨੂੰ ਕੋਈ ਗ੍ਰਾਂਟ ਵਗੈਰਾ ਮਨਜ਼ੂਰ ਕਰਾਈਏ ਜਾਂ ਕਿੱਦਾਂ ਵੀ ਆ। ਤੇ ਮੇਨ ਸਾਡੀ ਪ੍ਰੋਬਲਮ ਇਹੀ ਆ ਜੀ। ਹਾਂਜੀ।
ਇਹ ਧੰਨਵਾਦ। ਗੱਲਬਾਤ ਕੀਤੀ ਇੱਥੇ NRI ਵੀਰ ਵੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਇਹ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਪਿੰਡ ਦੇ ਹਾਲਾਤ ਜਿਹੜੇ ਨੇ ਉਹਨਾਂ ਬਾਰੇ ਉਹਨਾਂ ਕੋਲੋਂ ਜਾਣਕਾਰੀ ਹਾਸਲ ਕਰਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। DC Singh ਜੀ।
DC Singh ji, ਕੀ ਸਮਝਦੇ ਆ ਕਿ ਪਿੰਡ ਦੇ ਇਹ ਜਿਹੜਾ ਹੈਗਾ ਮੁੱਢਲੀਆਂ ਸਹੂਲਤਾਂ ਤੋਂ ਸੱਖਣਾ ਹੈਗਾ ਤੇ ਖਾਸ ਕਰ ਇੱਥੇ ਨੌਜਵਾਨਾਂ ਲਈ ਕੀ ਹੋਣਾ ਚਾਹੀਦਾ?
ਭਾਜੀ, ਜਿੱਦਾਂ ਦੱਸਿਆ ਹੀ ਸਾਰਿਆਂ ਨੇ, ਸਰਪੰਚ ਸਾਹਿਬ ਨੇ ਜੀ, ਤੇ ਉਸ ਤੋਂ ਬਾਅਦ ਆਪਾਂ ਸਹਿਯੋਗ ਦੇਣਾ ਨਾਲ, ਬਸ ਇਹੀ ਸਾਡੀ ਆ, ਹੋਰ ਤਾਂ ਆਪਾਂ ਕਹਿ ਨਹੀਂ ਸਕਦੇ ਕੁਛ।
ਇਹ ਕੀ ਆਸ ਹੈਗੀ ਆ ਕਿ ਗਵਰਨਮੈਂਟ ਇਸ ਨਗਰ ਨੂੰ ਕੋਈ ਗ੍ਰਾਂਟ ਵਗੈਰਾ ਮੁਹੱਈਆ ਕਰਾਏਗੀ ਭਵਿੱਖ ਵਿੱਚ?
ਆਸ, ਹਾਂਜੀ। ਹਾਂਜੀ, ਆਸ ਤਾਂ ਪੂਰੀ ਹੈ, ਬਾਕੀ ਇਹਨਾਂ ਨੂੰ ਕਹਿਣਾ। ਹਾਂਜੀ, ਆਸ।
ਦੁਬਾਰਾ ਫੇਰ ਹੁਣ ਆਪਾਂ ਸਰਪੰਚ ਸਾਹਿਬ ਕੋਲ ਚੱਲਦੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ ਸਰਪੰਚ ਸਾਹਿਬ ਨਾਲ। ਸਰਪੰਚ ਸਾਹਿਬ, ਇਹ ਕਾਫੀ ਕੁਝ ਇਸ ਨਗਰ ਦੇ ਵਿੱਚ ਹੋਣ ਵਾਲਾ ਹੈ ਜਿਹਨਾਂ ਬਾਰੇ ਪਤਾ ਲੱਗਿਆ, ਕੁਝ ਮੁੱਢਲੀਆਂ ਸਹੂਲਤਾਂ ਤੋਂ ਵੀ ਸੱਖਣਾ ਹੈਗਾ। ਕੀ ਸਮਝਦੇ ਆ ਕਿ ਸਰਕਾਰ ਇਸ ਨਗਰ ਨੂੰ, ਇਸ ਪਿੰਡ ਨੂੰ ਗ੍ਰਾਂਟ ਮੁਹੱਈਆ ਕਰਾਏਗੀ, ਆਸ ਹੈ ਤੁਹਾਨੂੰ?
ਹਾਂਜੀ, ਅੱਗੇ ਵੀ ਸਾਨੂੰ ਗੌਰਮੈਂਟ ਦਾ ਹੀ ਜਾਣੀ ਜੋ ਮਿਲਦਾ ਸੀ ਉਹੀ ਲਾਉਂਦੇ ਆ। ਸਾਡੇ ਪੰਚਾਇਤ ਕੋਲ ਤਾਂ ਕੁਝ ਵੀ ਹੈ ਨਹੀਂ।
ਜੀ ਜੀ ਜੀ
ਹੁਣ ਵੀ ਸਾਨੂੰ ਇੱਕ ਲਾਈਟਾਂ ਦਾ, ਇੱਕ ਸਾਡੇ ਪਿੰਡ ਦੇ ਵਿੱਚ ਲਾਈਟਾਂ ਚਾਹੀਦੀਆਂ ਆ, ਤੇ ਲਾਈਟਾਂ ਦੇ ਬਗੈਰ ਬਹੁਤ ਤੰਗ ਆ।
ਜੀ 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 ਜੀ
ਉਸ ਤੋਂ ਬਾਅਦ ਇੱਕ ਡੰਗਰਾਂ ਦਾ ਸਾਨੂੰ ਚਾਹੀਦੇ ਆ, ਡੰਗਰਾਂ ਦੇ ਕੋਈ ਤਾਂ ਪਸ਼ੂ ਇੱਥੋਂ 2 ਕਿਲੋਮੀਟਰ ਚੱਲ ਕੇ ਜਾਂਦੇ ਆ ਜੀ।
ਜੀ ਜੀ ਜੀ। ਜੀ ਜੀ ਕਿ ਡੰਗਰਾਂ ਦਾ ਹਸਪਤਾਲ ਵੀ ਹੈ ਨਹੀਂ?
ਹਸਪਤਾਲ ਵੀ ਹੈ ਨਹੀਂ ਇੱਥੇ।
ਜੀ ਜੀ ਜੀ
ਯਾਨੀ ਬਹੁਤਾ ਪਿਛੜਿਆ ਪਿੰਡ ਆ ਜੀ। ਸਾਨੂੰ ਤਾਂ ਗੌਰਮੈਂਟ ਹੀ ਦਿੰਦੀ ਆ ਉਹੀ ਮਾੜਾ ਮੋਟਾ, ਬਾਕੀ ਅਸੀਂ ਆਪ ਕਰ ਕੁਰ ਕੇ ਲਾ ਲਈਦੇ ਆ।
ਜੀ ਜੀ
ਤੇ ਬਾਕੀ ਕੁਛ ਨਹੀਂ ਸਾਡੇ ਕੋਲ, ਜੇ ਗੌਰਮੈਂਟ ਸਾਥ ਦੇਵੇ ਤਾਂ ਸਾਨੂੰ ਫੇਰ ਹੀ ਆ।
ਜੀ, ਇਹ ਇੱਥੋਂ ਪਤਾ ਲੱਗਿਆ ਕੁਝ NRI ਵੀਰ ਵੀ ਪਿੰਡ ਨੂੰ ਸਹਿਯੋਗ ਕਰ ਰਹੇ ਆ।
ਹਾਂਜੀ।
ਤੇ ਕਿੰਨਾ ਕੁ ਸਹਿਯੋਗ ਹੈਗਾ NRI ਵੀਰਾਂ ਦਾ?
NRIਆਂ ਦਾ ਸਹਿਯੋਗ ਬਹੁਤ ਹੈ ਜੀ। ਜੇ ਅਸੀਂ ਭਰਾਵਾਂ ਨੂੰ ਕਹੀਏ, ਸਾਨੂੰ ਬਹੁਤ ਸਾਥ ਦਿੰਦੇ ਆ ਵਿਚਾਰੇ।
ਜੀ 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 ਜੀ
ਤਾਂ ਇਕੱਠੇ ਹੋ ਕੇ ਅਸੀਂ ਬਾਹਲੇ ਕੰਮ ਕੀਤੇ ਆ। ਤਾਂ ਹੁਣ ਵੀ ਅੱਗੇ ਵੀ ਮਤਲਬ ਸਲਾਹ ਕਰਦੇ ਆ, ਲਾਉਂਦੇ ਆ ਵੀ, ਸਾਡੇ ਨਾਲ ਸਾਥ ਪੂਰਾ ਦਿੰਦੇ ਆ। ਜੇ ਗੌਰਮੈਂਟ ਵੀ ਇੱਦਾਂ ਸਾਥ ਦੇਵੇ ਤਾਂ ਅਸੀਂ ਸਭ ਕੁਝ ਕਰ ਸਕਦੇ ਹਾਂ।
ਇਹ ਕੀ ਸੰਦੇਸ਼, ਕੀ ਅਪੀਲ ਤੁਹਾਡੀ ਨਗਰ ਪੰਚਾਇਤ ਨੂੰ, ਪਿੰਡ ਵਾਸੀਆਂ ਨੂੰ ਕੀ ਅਪੀਲ ਹੈਗੀ ਆ? ਜਿਹੜੇ NRI ਵੀਰ ਨੇ ਉਹਨਾਂ ਨੂੰ ਕੀ ਅਪੀਲ ਹੈਗੀ ਆ? ਸਰਕਾਰ ਨੂੰ ਕੀ ਅਪੀਲ ਹੈਗੀ ਆ? ਇਹ ਦੱਸੋ, ਦੋ ਲਫ਼ਜ਼ਾਂ ਦੇ ਵਿੱਚ ਇੱਕ ਮੈਸੇਜ ਦਿਓ ਸਾਰਿਆਂ ਨੂੰ।
ਅਸੀਂ ਤਾਂ ਜੀ ਗੌਰਮੈਂਟ ਨੂੰ ਤਾਂ ਇਹੀ ਕਹਿੰਦੇ ਆ ਵੀ ਸਾਨੂੰ ਵੱਧ ਤੋਂ ਵੱਧ ਗ੍ਰਾਂਟਾਂ ਪਾਉਣ, ਪੈਸੇ ਦੇਣ, ਵੀ ਅਸੀਂ ਆਪਣਾ ਪਿੰਡ ਦਾ ਸੁਧਾਰ ਕਰੀਏ।
ਜੀ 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 ਜੀ
ਬਾਕੀ ਇਹ NRI ਵੀ ਭਾਈ ਉਹਨਾਂ ਵੀ, ਉਹ ਵੀ ਵਿਚਾਰੇ ਸਾਡੇ ਕਹਿਣਾ ਬਹੁਤ ਮੰਨਦੇ ਆ।
ਜੀ ਜੀ ਜੀ
ਉਹ ਵੀ ਦੇਣ ਨੂੰ ਤਿਆਰ ਆ ਪੈਸੇ ਸਾਨੂੰ, ਜਿੱਦਾਂ ਜਦੋਂ ਕਹੀਏ ਜਦੇ ਸਾਨੂੰ ਘੱਲ ਦਿੰਦੇ ਆ।
ਜੀ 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 ਧੰਨਵਾਦ ਜੀ। ਇਹ ਗੱਲਬਾਤ ਕੀਤੀ ਹੈ ਸਰਪੰਚ ਨਛੱਤਰ ਸਿੰਘ ਜੀ ਨਾਲ। ਉੱਥੇ ਇੱਥੇ ਸਾਰੇ ਪੰਚਾਇਤ ਮੈਂਬਰ ਵੀ ਮੌਜੂਦ ਸੀ, ਉਹਨਾਂ ਨਾਲ ਵੀ ਗੱਲਬਾਤ ਕੀਤੀ ਹੈ। ਔਰ ਪਿੰਡ ਦੇ ਵਿੱਚ ਖਾਸ ਕਰਕੇ ਗੰਦੇ ਪਾਣੀ ਦੀ ਨਿਕਾਸੀ ਨੂੰ ਲੈ ਕੇ ਬਹੁਤ ਪ੍ਰੋਬਲਮਸ ਹੈਗੀਆਂ ਨੇ, ਗਲੀਆਂ ਨਾਲੀਆਂ ਦੀ ਬੜੀ ਪ੍ਰੋਬਲਮ ਹੈਗੀ ਆ, CCTV ਕੈਮਰਿਆਂ ਦੀ ਪ੍ਰੋਬਲਮ ਹੈਗੀ ਆ, ਸਟਰੀਟ ਲਾਈਟਾਂ ਦੀ ਪ੍ਰੋਬਲਮ ਹੈਗੀ ਆ, ਖੇਡ ਗਰਾਊਂਡ ਦੀ ਪ੍ਰੋਬਲਮ ਹੈਗੀ ਆ ਔਰ ਇੱਥੇ ਡਿਸਪੈਂਸਰੀ ਦੀ ਵੀ ਪ੍ਰੋਬਲਮ ਹੈਗੀ ਆ। ਨਾਲ ਹੀ ਨਾਲ ਇੱਥੇ ਸਕੂਲ ਪੜ੍ਹਾਈ ਦਾ ਵੀ ਬਹੁਤ ਜਿਹੜਾ ਪੱਧਰ ਹੈ ਬਹੁਤ ਨੀਵਾਂ ਹੈਗਾ। ਔਰ ਸਰਕਾਰ ਨੂੰ, ਖਾਸ ਕਰਕੇ ਸਰਕਾਰ ਨੂੰ ਅਪੀਲ ਹੈਗੀ ਆ ਪੰਚਾਇਤ ਦੀ, ਸਰਪੰਚ ਸਾਹਿਬ ਦੀ, ਨਗਰ ਨਿਵਾਸੀਆਂ ਦੀ ਕਿ ਇਸ ਪਿੰਡ ਨੂੰ ਇਹ ਅੱਖੋਂ ਪਰੋਖੇ ਨਾ ਕੀਤਾ ਜਾਵੇ ਔਰ ਇਸ ਪਿੰਡ ਦੇ ਜਿਹੜੇ ਵੀ ਵਿਕਾਸ ਕਾਰਜ ਨੇ ਉਹਨਾਂ ਲਈ ਵੱਧ ਤੋਂ ਵੱਧ ਗ੍ਰਾਂਟ ਮੁਹੱਈਆ ਕਰਾਈ ਜਾਵੇ ਤਾਂ ਜੋ ਪਿੰਡ ਦਾ ਸਰਬਪੱਖੀ ਵਿਕਾਸ ਹੋ ਸਕੇ। ਮੈਂ KS ਨੂਰ, ਬੇਗਮਪੁਰਾ ਸ਼ਕਤੀ ਵੈਬ ਟੀਵੀ ਨਿਊਜ਼ ਚੈਨਲ ਤੋਂ ਕੈਮਰਾਮੈਨ ਵਿਵੇਕ ਸ਼ਰਮਾ ਦੇ ਨਾਲ। ਇਹ ਗੱਲਬਾਤ ਆਪ ਜੀ ਨੂੰ ਕਿਵੇਂ ਦੀ ਲੱਗੀ, ਇਨਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਕੇ ਦੱਸਿਓ ਜੀ। ਧੰਨਵਾਦ।